ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕਿਉਂ ਇਹਨਾਂ ਦਾ ਯਾਰ ਕਿਸੇ ਦਾ ਕੁਛ ਗਿਆ ਨਹੀਂ, ਮਾਰਨ ਵਾਲਾ ਇਹਨਾਂ ਦਾ ਕੁਛ ਨਹੀਂ, ਮਰਨ ਵਾਲੇ ਆ ਜਿਹੜੇ ਉਹ ਇਹਨਾਂ ਦੇ ਕੁਛ ਨਹੀਂ। ਇਹਨਾਂ ਦਾ ਇਹਨਾਂ ਦਾ ਸਿਰਫ ਇਹ ਸਿਆਸਤ ਕਰਨਾ ਚਾਹੁੰਦੇ ਆ ਜਿਹੜੇ ਖਤਮ ਹੋ ਗਏ। ਮੈਂ ਇਸ ਵਾਰ ਜਦੋਂ ਅਮਿਤ ਸ਼ਾਹ ਜੀ ਨੇ ਇਹ ਗੱਲ ਕਹੀ, ਉਹਨਾਂ ਨੇ ਇਹ ਗੱਲ ਹਰਸਿਮਰਤ ਨੂੰ ਪਹਿਲਾਂ ਤਾਂ ਕਿਹਾ ਵੀ ਜੇ ਇੱਥੇ ਬਹਿ ਜਾਓ। ਬਹਿਣ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਵੀ ਜੇ ਮੈਂ ਉਰੇ ਬੈਠਾ ਹੁੰਦਾ ਬੀਬੀ, ਜੇ ਮੇਰੇ ਹੁੰਦੇ ਇਹ ਗੱਲ ਕਰਦੀ, ਮੈਂ ਹਾਊਸ ਚੋਂ ਬੋਲਣ ਨਾ ਦਿੰਦਾ, ਨਹੀਂ ਐਕਸਪੰਜ ਕਰਾਉਂਦਾ ਵਰਡ। ਉਹ ਆਪ ਪਾਊਗਾ ਵੀ ਮੇਰੇ ਤੋਂ ਗਲਤੀ ਹੋ ਗਈ ਜੀ, ਮੈਂ ਸਭ ਦੇਸ਼ ਦੇ ਸੰਵਿਧਾਨ ਕਾਨੂੰਨ ਨੂੰ ਮੰਨਦਾ, ਅੱਗੇ ਤੋਂ ਮੈਂ ਕੋਈ ਗਲਤੀ ਨਹੀਂ ਕਰੂੰਗਾ। ਇਹ ਕਰੂਗਾ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਾਂ ਆਪ ਕਰੇ ਜਾਂ ਉਹਦੇ ਪਰਿਵਾਰ ਕਰੇ ਜਾਂ ਵਕੀਲ ਕਰੇ। ਤੀਜਾ ਪਾਸੇ ਕੋਈ SGPC ਜਾਂ ਐਨ ਜੀ ਓ ਕਰਨ, ਉਹਦਾ ਕੀ ਮਤਲਬ ਆ, ਪਛਤਾਵਾ ਕੀ ਹੋਇਆ? ਸਾਡਾ ਤਾਂ ਜੋ ਖਤਮ ਹੋਣਾ ਸੀ ਹੋ ਗਿਆ। ਜੋ ਸੋਲਾਂ ਪਰਿਵਾਰ ਅਸੀਂ ਬਿਲਕ ਬਿਲਕ ਕੇ, ਸਾਨੂੰ ਪਤਾ ਇੱਕ ਦੂਜੇ ਨਾਲ ਕਿਵੇਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਇੱਥੇ ਤੱਕ ਪਹੁੰਚੇ ਆ, ਕਿਵੇਂ ਉਹ ਪਰਿਵਾਰ ਪਲੇ ਨੇ। ਹੁਣ ਅਸੀਂ ਤਾਂ ਸਿਰਫ ਇਹ ਚਾਹੁੰਦੇ ਆ ਵੀ ਭਾਈ ਉਹ ਇਹ ਕਵੇ ਵੀ ਮੈਂ ਮੁਲਕ ਦੇ ਕਾਨੂੰਨ ਨੂੰ ਮੰਨਦਾ, ਜੇ ਮੈਨੂੰ ਤੁਸੀਂ ਛੱਡ ਦਿਓ ਮੈਂ ਮੁਲਕ ਦੇ ਕਾਨੂੰਨ ਦੇ ਨਾਲ ਅਮਨ ਚੈਨ ਨਾਲ ਜਿਹੜੀ ਆ ਜ਼ਿੰਦਗੀ ਬਸਰ ਕਰਨਾ ਚਾਹੁੰਦਾ। ਉਹ ਕਹਿੰਦਾ ਮੈਂ ਕਹਿਣਾ ਨਹੀਂ। ਇਸ ਗੱਲ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਹੁਕਮ ਕਰਵਾ ਰਿਹਾ, ਉਹਨਾਂ ਨੂੰ ਵਰਤ ਰਹੇ ਆ ਕਿਉਂਕਿ ਉਹਨਾਂ ਦੀ ਚਾਬੀ ਆ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਬੰਦੀ ਸਿੰਘਾਂ ਦੀ ਰਿਹਾਈ ਅਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਅਤੇ SGPC ਦੇ ਵੱਲੋਂ ਲਗਾਤਾਰ ਅਪੀਲਾਂ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਲੁਧਿਆਣਾ ਦੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਇਹਨਾਂ ਤੇ ਕਈ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਬੰਦਾ ਆਪਣਾ ਗੁਨਾਹ ਹੀ ਨਾ ਮੰਨੇ ਤਾਂ ਉਸ ਨੂੰ ਜਿਹੜਾ ਰਾਹਤ ਦੇਣ ਦਾ ਕੀ ਫਾਇਦਾ ਹੈ। ਤਾਂ ਇਸ ਦੇ ਨਾਲੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਉਹਨਾਂ ਦਾ ਜਵਾਬ ਵੀ ਦਿੱਤਾ ਹੈ। ਪਹਿਲਾਂ ਇੱਕ ਵਾਰ ਤੁਸੀਂ ਵੀ ਸੁਣੋ Ravneet Bittu ਦਾ ਇਹ ਬਿਆਨ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕਿਉਂ ਇਹਨਾਂ ਦਾ ਯਾਰ ਕਿਸੇ ਦਾ ਕੁਛ ਗਿਆ ਨਹੀਂ, ਮਾਰਨ ਵਾਲਾ ਇਹਨਾਂ ਦਾ ਕੁਛ ਨਹੀਂ, ਮਰਨ ਵਾਲੇ ਆ ਜਿਹੜੇ ਉਹ ਇਹਨਾਂ ਦੇ ਕੁਛ ਨਹੀਂ। ਇਹਨਾਂ ਦਾ ਇਹਨਾਂ ਦਾ ਸਿਰਫ ਇਹ ਸਿਆਸਤ ਕਰਨਾ ਚਾਹੁੰਦੇ ਆ ਜਿਹੜੇ ਖਤਮ ਹੋ ਗਏ। ਪਰ ਮੈਂ ਉਸ ਸਿਆਸਤ ਨੂੰ ਇਹਨਾਂ ਦੀ ਚੱਲਣ ਨਹੀਂ ਦੇਣੀ। ਮੈਂ ਇਸ ਵਾਰ ਜਦੋਂ ਅਮਿਤ ਸ਼ਾਹ ਜੀ ਨੇ ਇਹ ਗੱਲ ਕਹੀ, ਉਹਨਾਂ ਨੇ ਇਹ ਗੱਲ ਹਰਸਿਮਰਤ ਨੂੰ ਪਹਿਲਾਂ ਤਾਂ ਕਿਹਾ ਵੀ ਜੇ ਇੱਥੇ ਬਹਿ ਜਾਓ। ਬਹਿਣ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਵੀ ਜੇ ਮੈਂ ਉਰੇ ਬੈਠਾ ਹੁੰਦਾ ਬੀਬੀ, ਜੇ ਮੇਰੇ ਹੁੰਦੇ ਇਹ ਗੱਲ ਕਰਦੀ, ਮੈਂ ਹਾਊਸ ਚੋਂ ਬੋਲਣ ਨਾ ਦਿੰਦਾ, ਨਹੀਂ ਐਕਸਪੰਜ ਕਰਾਉਂਦਾ ਵਰਡ। ਕਿਉਂ ਉਹਨਾਂ ਨੇ ਕਿਹਾ? ਉਹ ਮੇਰੇ ਕੀ ਲੱਗਦੇ ਆ ਜਾਂ ਹੋਰ ਮੇਰਾ ਕੀ ਕੋਈ ਲੱਗਦਾ? ਇਸ ਕਰਕੇ ਚਾਹੇ ਕੋਈ ਕੋਰਟ ਆ, lower court, high court, supreme court, ਚਾਹੇ ਵਿਧਾਨ ਸਭਾ, ਚਾਹੇ ਪਾਰਲੀਮੈਂਟ ਆ, ਚੱਲਦੀ ਤਾਂ ਦੇਸ਼ ਦੇ ਕਾਨੂੰਨ ਤੇ ਸੰਵਿਧਾਨ ਨਾਲ ਨਾ ਨਾ ਹੋਰ ਤਾਂ ਕੋਈ ਚੀਜ਼ ਨਹੀਂ ਚਲਾਉਂਦੀ ਇਸ ਦੇਸ਼ ਨੂੰ, ਕਾਨੂੰਨ ਹੀ ਚਲਾਉਂਦਾ ਨਾ। ਤੇ ਜਿਹੜਾ ਕਾਨੂੰਨ ਨਹੀਂ ਮੰਨੂਗਾ ਉਹਨੂੰ ਹਰ ਬੰਦਾ ਉਹਨੂੰ ਗਲਤ ਕਹੂਗਾ। ਹੁਣ ਗੱਲ ਤਾਂ ਇੰਨੀ ਆ ਵੀ ਕੋਈ ਵੀ ਬੰਦਾ ਕਤਲ ਕਰ ਦਿੰਦਾ, ਕੋਈ ਵੀ ਬੰਦਾ ਰੇਪ ਕਰ ਦਿੰਦਾ, ਉਹਨੂੰ ਸੁਪਰੀਮ ਕੋਰਟ ਤੱਕ ਸਜ਼ਾ ਹੋ ਜਾਂਦੀ ਹੈ ਇੱਕ। ਹੁਣ ਜੇ ਉਹਦੀ ਸਜ਼ਾ ਉਹਨੇ ਕਿਹਾ ਵੀ ਮੈਂ ਆਪਣੀ ਸਜ਼ਾ ਮਾਫੀ ਮੰਗਣੀ ਆ, ਵੀ ਮੈਂ ਆਪਣੀ ਸਜ਼ਾ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ। ਉਹ ਉਹੀ ਉਹ ਬੰਦਾ ਰਾਸ਼ਟਰਪਤੀ ਕੋਲ ਪਾਊਗਾ ਨਾ, ਬਹੁਤ ਜਾਂ ਪਾਉਂਦੇ ਆ ਲੋਕ ਮਰਸੀ ਪਟੀਸ਼ਨ, ਦਇਆ ਯਾਚਿਕਾ। ਹੁਣ ਉਹ 'ਚ ਇਹ ਆ ਵੀ ਜੇ ਕੋਈ ਪਾਊਗਾ ਉਹ ਆਪ ਪਾਊਗਾ ਵੀ ਮੇਰੇ ਤੋਂ ਗਲਤੀ ਹੋ ਗਈ ਜੀ, ਮੈਂ ਸਭ ਦੇਸ਼ ਦੇ ਸੰਵਿਧਾਨ ਕਾਨੂੰਨ ਨੂੰ ਮੰਨਦਾ, ਅੱਗੇ ਤੋਂ ਮੈਂ ਕੋਈ ਗਲਤੀ ਨਹੀਂ ਕਰੂੰਗਾ। ਇਹ ਕਰੂਗਾ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਾਂ ਆਪ ਕਰੇ ਜਾਂ ਉਹਦੇ ਪਰਿਵਾਰ ਕਰੇ ਜਾਂ ਵਕੀਲ ਕਰੇ। ਤੀਜਾ ਪਾਸੇ ਕੋਈ SGPC ਜਾਂ ਐਨ ਜੀ ਓ ਕਰਨ, ਉਹਦਾ ਕੀ ਮਤਲਬ ਆ, ਪਛਤਾਵਾ ਕੀ ਹੋਇਆ? ਮੈਂ ਤਾਂ ਅਸੀਂ ਤਾਂ ਇੰਨਾ ਵੀ ਨਹੀਂ ਕਹਿੰਦੇ ਵੀ ਸਾਤੋਂ ਉਹ ਮਾਫੀ ਜਾਂ ਗਲਤੀ ਕੋਈ ਮੰਨੇ, ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡਾ ਤਾਂ ਜੋ ਖਤਮ ਹੋਣਾ ਸੀ ਹੋ ਗਿਆ। ਜੋ ਸੋਲਾਂ ਪਰਿਵਾਰ ਅਸੀਂ ਬਿਲਕ ਬਿਲਕ ਕੇ, ਸਾਨੂੰ ਪਤਾ ਇੱਕ ਦੂਜੇ ਨਾਲ ਕਿਵੇਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਇੱਥੇ ਤੱਕ ਪਹੁੰਚੇ ਆ, ਕਿਵੇਂ ਉਹ ਪਰਿਵਾਰ ਪਲੇ ਨੇ। ਹੁਣ ਅਸੀਂ ਤਾਂ ਸਿਰਫ ਇਹ ਚਾਹੁੰਦੇ ਆ ਵੀ ਭਾਈ ਉਹ ਇਹ ਕਵੇ ਵੀ ਮੈਂ ਮੁਲਕ ਦੇ ਕਾਨੂੰਨ ਨੂੰ ਮੰਨਦਾ, ਜੇ ਮੈਨੂੰ ਤੁਸੀਂ ਛੱਡ ਦਿਓ ਮੈਂ ਮੁਲਕ ਦੇ ਕਾਨੂੰਨ ਦੇ ਨਾਲ ਅਮਨ ਚੈਨ ਨਾਲ ਜਿਹੜੀ ਆ ਜ਼ਿੰਦਗੀ ਬਸਰ ਕਰਨਾ ਚਾਹੁੰਦਾ। ਉਹ ਕਹਿੰਦਾ ਮੈਂ ਕਹਿਣਾ ਨਹੀਂ। ਫਿਰ ਦੱਸੋ ਫਿਰ ਕਿਹੜਾ ਕਮਲਾ ਛੱਡ ਦੂਗਾ ਉਹਨੂੰ? ਹੁਣ ਅਕਾਲੀ ਦਲ ਇਸ ਗੱਲ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਹੁਕਮ ਕਰਵਾ ਰਿਹਾ, ਉਹਨਾਂ ਨੂੰ ਵਰਤ ਰਿਹਾ ਕਿਉਂਕਿ ਉਹਨਾਂ ਦੀ ਚਾਬੀ ਆ। SGPC ਪ੍ਰਧਾਨ ਨੂੰ ਵਰਤ ਰਿਹਾ, ਉਹਨਾਂ ਦੀ ਚਾਬੀ ਆ। ਇੱਥੋਂ ਦੇਖਿਓ ਇਕੱਤੀ ਤੋਂ ਬਾਅਦ ਫਿਰ ਇਹਨਾਂ ਨੇ ਇਹ ਮੁੱਦੇ ਨੂੰ ਤੇਜ਼ ਕਰਨਾ। ਪਰ ਮੈਂ ਇਹ ਹਮੇਸ਼ਾ ਇਸ ਮੁੱਦੇ ਨੂੰ ਖਤਮ ਕਰਨਾ ਚਾਹੁੰਦਾ ਵੀ ਭਾਈ, ਕਿਉਂਕਿ ਇਹਨਾਂ ਦੇ ਇੱਕ ਪ੍ਰਧਾਨ ਅਕਾਲੀ ਦਲ ਦਾ, ਕੋਈ ਹੋਰ ਦਸ ਬੰਦੇ ਜਿਨ੍ਹਾਂ ਨੇ ਬਹੁਤ ਗੰਦੀਆਂ ਗੱਲਾਂ ਕਹੀਆਂ ਮੀਡੀਆ ਦੇ ਸਾਹਮਣੇ ਆਪਣੀ ਵੀਡੀਓ ਬਣਾ ਕੇ ਵੀ ਭਾਈ ਮੁੰਡਿਆਂ ਨੂੰ ਉਹਨਾਂ ਨੇ ਸਾਫ਼ ਕਿਹਾ ਵੀ ਇਹਨੂੰ ਟੱਕਰੋ, ਇਹਨੂੰ ਇਹਨੂੰ ਖਤਮ ਕਰੋ, ਇਹਨੂੰ ਪਿੰਡਾਂ ਜਦੋਂ ਜਾਂਦਾ ਉਸ ਤਰੀਕੇ ਨਾਲ ਇਹਨੂੰ ਪਾਓ। ਮੈਂ ਇਹਦਾ ਮਤਲਬ ਕੀ ਆ? ਉਹ ਚਲੋ ਮੈਂ ਦੇਖ ਲੂੰਗਾ ਕਾਨੂੰਨੀ ਤਰੀਕੇ ਨਾਲ, ਜਾਂ ਮੇਰੇ 'ਚ ਇੰਨੀ ਜਾਨ ਹੈਗੀ ਆ ਵੀ ਮੈਂ ਕਿਵੇਂ ਨਜਿੱਠਣਾ ਇਹਨਾਂ ਨੂੰ ਜਿਹੜੇ ਇਹੋ ਜਿਹੀਆਂ ਧਮਕੀਆਂ ਦਿੰਦੇ ਆ। ਉਦੋਂ ਮੈਂ ਥੱਲੇ ਦੇਖਿਆ ਕਰੋ ਕਮੈਂਟ, ਕਿਵੇਂ ਬਾਹਰ ਏਜੰਸੀਆਂ ਬੈਠੀਆਂ ਜਿਹੜੀਆਂ ਉਹ ਮਾਰਨ, ਪਰਿਵਾਰ ਨੂੰ ਮਾਰਨ ਨੂੰ, ਸਾਨੂੰ ਮਾਰਨ ਨੂੰ। ਉਹ ਤਾਂ ਅਸੀਂ ਚਲੋ ਰੋਜ਼ ਰੋਜ਼ ਜਿਹੜੇ ਆ ਉਹ ਅਟੈਕ, ਰੋਜ਼ ਸਾਰੀਆਂ ਚੀਜ਼ਾਂ ਉਹ ਝੱਲਦੇ ਆ। ਪਰ ਹੁਣ ਮੈਂ ਇਸ ਵਾਰ ਚੌਵੀ 'ਚ ਮੈਂ ਵੀ ਇਹ ਬਹੁਤ ਸੋਚ ਸਮਝ ਕੇ ਔਖੇ ਹੋ ਕੇ ਫੈਸਲਾ ਕੀਤਾ, ਕਿਉਂਕਿ ਜਿਹੜੀ ਬਾਨਵੇਂ ਤੋਂ ਛਿਆਨਵੇਂ ਤੋਂ ਬਾਅਦ ਲੋਕਾਂ ਨੂੰ ਅਮਨ ਚੈਨ ਦੀ ਜ਼ਿੰਦਗੀ ਦਿੱਤੀ, ਉਹ ਆ ਕੇ ਹੁਣ ਨਵੀਂ ਜਨਰੇਸ਼ਨ ਨੂੰ ਪਤਾ ਨਹੀਂ ਵੀ ਕੀ ਹੋਇਆ ਸੀ ਉਦੋਂ, ਉਹਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਚੌਵੀ 'ਚ ਇਹ ਫੈਸਲਾ ਰੱਬ ਦੀ ਮਿਹਰ ਨਾਲ ਜੋ ਪਾਰਟੀ ਜਦੋਂ ਟਿਕਟ ਦਊਗੀ ਤੇ ਇਹ ਇਲੈਕਸ਼ਨ ਮੈਂ ਸਿਰਫ ਇਸੇ ਮੁੱਦੇ ਤੇ ਲੜਨੀ ਆ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਆ ਜੇ, ਰਾਜੋਆਣੇ ਦੀ ਭੈਣ ਆ ਜੇ, ਰਾਜੋਆਣਾ ਆ ਜੇ, ਹੋਰ ਆ ਜੇ, ਉਹ ਲੜਨਗੇ ਇਲੈਕਸ਼ਨ ਬੰਦੀ ਸਿੱਖਾਂ ਦੇ। ਉਹ ਲੜਨ ਜਿਹਨਾਂ ਨੂੰ ਬੰਦੀ ਸਿੱਖ ਉਹ ਕਹਿੰਦੇ ਆ, ਉਹ ਬੰਦੀ ਬੁੰਦੀ ਨਹੀਂ, ਉਹ ਤਾਂ ਅੱਤਵਾਦੀ ਨੇ। ਉਹ ਖਾਲਿਸਤਾਨ ਦੇ ਮੁੱਦੇ ਤੇ, ਇਹਨਾਂ ਦੇ ਮੁੱਦੇ ਤੇ ਲੜਨ। ਮੈਂ ਇਲੈਕਸ਼ਨ ਲੜੂੰਗਾ ਵੀ ਅਸੀਂ ਪੰਜਾਬ ਤੇ ਦੇਸ਼ ਦਾ ਝੰਡਾ ਉੱਤੇ ਰੱਖਣ ਖਾਤਰ, ਅਸੀਂ ਦੇਸ਼ ਦੇ ਕਾਨੂੰਨ ਤੇ ਕਾਇਦੇ ਨੂੰ ਸੰਵਿਧਾਨ ਨੂੰ ਬਚਾਉਣ ਖਾਤਰ ਆਪਣੇ ਟੁਕੜੇ ਟੁਕੜੇ ਕਰਾਏ। ਅਸੀਂ ਉਹਦੀ ਲੜਾਈ ਲੜ ਰਹੇ ਹਾਂ। ਲੋਕ ਜੋ ਫੈਸਲਾ ਕਰਨਗੇ ਦੇਖ ਲਾਂਗੇ। ਇਸੇ ਗੱਲ ਤੇ ਲੋਕ ਜੇ ਮੈਨੂੰ ਫਤਵਾ ਨਹੀਂ ਦਿੰਦੇ, ਮੈਂ ਇਹਨਾਂ ਦੇ ਮੂਹਰੇ ਹੱਥ ਜੋੜ ਦੂੰ ਵੀ ਤੁਸੀਂ ਜਿੱਤੇ, ਮੈਂ ਹਾਰਿਆ ਭਾਈ, ਤੁਸੀਂ ਠੀਕ ਹੋ।
ਤੁਸੀਂ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਚੈਲੰਜ ਕਰ ਰਹੇ ਹੋ।
ਮੈਂ ਤਾਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੂੰ ਕਹਿ ਰਿਹਾ ਵੀ ਜੇ ਉਦੋਂ ਬਾਅਦ ਉਹ ਹਾਰੇ ਤਾਂ ਫਿਰ ਉਦੋਂ ਬਾਅਦ ਇਸ ਦੇਸ਼ ਦੇ ਕਾਨੂੰਨ ਦੇ ਸੰਵਿਧਾਨ ਤੋਂ ਮਾਫੀ ਮੰਗਣਗੇ ਵੀ ਭਾਈ ਅਸੀਂ ਗਲਤ ਸੀ, ਲੋਕਾਂ ਦਾ ਫਤਵਾ, ਲੋਕ ਸਹੀ ਨੇ। ਮੈਂ ਲੋਕਾਂ ਨੂੰ ਘਰ ਘਰ ਜਾ ਕੇ ਕੁੰਡਾ ਖੜਕਾਊਂ ਲੋਕਾਂ ਦਾ ਵੀ ਭਾਈ ਮੈਨੂੰ ਜੇ ਤੁਸੀਂ ਜੇ ਮੈਨੂੰ ਤੁਸੀਂ ਸਮਝਦੇ ਹੋ ਵੀ ਮੈਂ ਸਹੀ ਹਾਂ, ਮੇਰੇ ਦਾਦਾ ਜੀ ਨੇ ਟੁਕੜੇ ਟੁਕੜੇ ਕਰਾਏ, ਅੱਜ ਵੀ ਅਸੀਂ ਰੋਜ਼ ਸਾਨੂੰ ਇਹ ਮਾਰਨ ਨੂੰ ਫਿਰਦੇ ਆ, ਧਮਕਾਉਣ ਧਮਕਾਉਂਦੇ ਆ ਹਰ ਪਾਸੇ, ਰਾਜੋਆਣਾ ਰਾਜੋਆਣਾ, ਉਹਨੂੰ ਛੁਡਾਉਣ ਨੂੰ ਕਰੋੜਾਂ ਅਰਬਾਂ ਲਈਆਂ ਰੁਪਈਆ ਇਹਨਾਂ ਨੇ SGPC ਦਾ ਲਾਇਆ ਪਿਆ, ਪਾਰਟੀ ਦਾ ਲਾਇਆ ਪਿਆ। ਅਸੀਂ ਇਕੱਲੇ ਬੰਦੇ, ਕਿਉਂਕਿ ਯਾਰ ਹਰ ਬੰਦਾ ਕਿਵੇਂ ਇੱਕ ਏ ਕੇ ਸੰਤਾਲੀ ਦੇ ਬੰਬ ਵਾਲਿਆਂ ਦੇ ਮੂਹਰੇ ਕੋਈ ਆਮ ਬੰਦਾ ਕਿਉਂ ਕਿਵੇਂ ਲੜ ਸਕਦਾ? ਮਾਰ ਜਾਣਗੇ ਘਰੇ ਆ ਕੇ।
ਤਾਂ ਚੌਵੀ ਚੌਵੀ ਵਿੱਚ ਆਰ ਪਾਰ ਦੀ ਲੜਾਈ ਲੜੋਗੇ ਆਤੰਕਵਾਦ ਦੇ ਮੁੱਦੇ ਤੇ?
ਮੈਂ ਕਿਹਾ ਜੀ ਆਰ ਪਾਰ ਦੀ ਦੇਸ਼ ਖਾਤਰ, ਦੇਸ਼ ਦੀ ਅਮਨ ਸ਼ਾਂਤੀ ਖਾਤਰ ਇਹ ਫੈਸਲਾ ਹੋ ਜਾਊਗਾ ਦੁਬਾਰਾ, ਕਿਉਂਕਿ ਬਹੁਤ ਸਾਲ ਹੋ ਗਏ, ਇਹ ਦੁਬਾਰਾ ਇੱਕ ਵਾਰ ਮੋਹਰ ਲਵਾਉਣੀ ਲੋਕਾਂ ਦੀ ਬਹੁਤ ਜ਼ਰੂਰੀ ਆ ਵੀ ਇਸ ਵਾਰ ਪਤਾ ਲੱਗਣਾ ਚਾਹੀਦਾ ਵੀ ਲੋਕ ਕਿਹਦੇ ਨਾਲ ਨੇ। ਜੇ ਇਹਨਾਂ ਨਾਲ ਨੇ ਤਾਂ ਇਹਨਾਂ ਨਾਲ ਚੱਲ ਪਾਂਗੇ ਵੀ ਤੁਸੀਂ ਸਹੀ ਹੋ, ਚੱਲੋ ਅੱਤਵਾਦੀਆਂ ਨਾਲ, ਚਲੋ ਖਾਲਿਸਤਾਨ ਦੇ ਨਾਲ।
ਇਲੈਕਸ਼ਨ ਲੁਧਿਆਣਾ ਤੋਂ ਹੀ ਲੜੋਗੇ ਜਾਂ ਕਿਸੇ ਹੋਰ ਜਗ੍ਹਾ ਤੋਂ ਵੀ ਲੜੋਗੇ, ਕੋਈ ਗਠਬੰਧਨ ਦੀਆਂ ਵੀ ਚਰਚਾਵਾਂ ਚੱਲ ਰਹੀਆਂ?
ਉਹ ਤਾਂ ਦੇਖੋ, ਮੈਂ ਜੇ ਇਲੈਕਸ਼ਨ ਲੜੂੰਗਾ ਲੁਧਿਆਣੇ ਨੂੰ ਲੜੂੰਗਾ, ਨਹੀਂ ਪਾਰਟੀ ਦੇ ਵਰਕਰ ਬਣ ਕੇ ਕੰਮ ਕਰਾਂਗੇ, ਉਹ 'ਚ ਕੋਈ ਦੋ ਰਾਏ ਨਹੀਂ। ਕੋਈ ਕਿਸੇ ਚੀਜ਼ ਦਾ ਕੋਈ ਕਿਸੇ ਚੀਜ਼ ਦਾ ਭੁਲੇਖਾ ਨਾ ਮੈਨੂੰ ਆ ਨਾ ਕਿਸੇ ਨੂੰ ਹੋਣਾ ਚਾਹੀਦਾ। ਪਰ ਮੈਂ ਇਲੈਕਸ਼ਨ ਆ ਸਿੱਧੀ ਇਸ ਵਾਰ ਇਲੈਕਸ਼ਨ ਸੁਖਬੀਰ ਸਿੰਘ ਬਾਦਲ ਨੂੰ, ਅਕਾਲੀ ਦਲ ਨੂੰ ਚੈਲੰਜ, SGPC ਪ੍ਰਧਾਨ ਜਿਹੜੇ ਨੇ ਉਹਨਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਮੇਰੇ ਨਾਲ ਆ ਕੇ ਇਹ ਇੱਕ ਵਾਰ ਜਿਹੜਾ ਇਹ ਇਹ ਫੈਸਲਾ ਕਰ ਲਓ। ਇਸ ਵਾਰ ਮੈਂ ਵੀ ਚਾਹੁੰਦਾ ਵੀ ਲੋਕ ਦੱਸਣ ਵੀ ਲੋਕ ਅਮਨ ਸ਼ਾਂਤੀ ਵੱਲ ਨੇ, ਸ਼ਹਾਦਤਾਂ ਵੱਲ ਨੇ, ਕੁਰਬਾਨੀਆਂ ਵੱਲ ਨੇ, ਜਾਂ ਲੋਕ ਅੱਤਵਾਦੀਆਂ ਵੱਲ ਨੇ, ਜਾਂ ਲੋਕ ਜਿਹੜੇ ਲੋਕਾਂ ਨੂੰ ਏ ਕੇ ਸੰਤਾਲੀਆਂ ਨਾਲ ਮਾਰਨ ਵਾਲੇ ਨੇ, ਬੰਬਾਂ ਨਾਲ ਮਾਰਨ ਵਾਲੇ ਨੇ, ਲੋਕ ਉਹਨਾਂ ਨਾਲ ਨੇ। ਇਸ ਵਾਰ ਫੈਸਲਾ ਚੌਵੀ 'ਚ ਮੈਂ ਇਸ ਚੀਜ਼ ਤੇ ਹੀ ਇਲੈਕਸ਼ਨ ਆਪਣੇ ਮੁੱਦੇ ਤੇ ਲੜੂੰਗਾ। ਬਾਕੀ ਗੱਲਾਂ ਚੱਲਣਗੀਆਂ ਨਾਲ ਦੀ ਨਾਲ, ਪਰ ਜਿਹੜਾ ਇਹ ਰੋਜ਼ ਸਤਾਉਂਦੇ ਆ, ਜੋ ਰੋਜ਼ ਇਹ ਬਕਵਾਸ ਕਰਦੇ ਆ, ਰੋਜ਼ ਇਹ ਬੋਲਦੇ ਆ ਪਾਰਲੀਮੈਂਟ ਤੋਂ ਲੈ ਕੇ, ਜਿਨ੍ਹਾਂ ਦਾ ਚੀਚੀ ਦਾ ਖੂਨ ਵੀ ਨਹੀਂ ਕਦੇ ਡੁੱਲਿਆ, ਉਹਨਾਂ ਦਾ ਇਸ ਵਾਰ ਫੈਸਲਾ ਜਿਹੜਾ ਉਹਨਾਂ ਨਾਲ ਕਰ ਲੈਣਾ ਹੈ।
ਇੱਕ ਵਿਰਸਾ ਸਿੰਘ ਵਲਟੋਹਾ ਜੀ ਨੇ ਇੱਕ ਵੀਡੀਓ ਦਾ ਜ਼ਿਕਰ ਕੀਤਾ, ਤੁਹਾਡੀ ਇੱਕ ਵੀਡੀਓ ਪਾਈ, ਉਹਦੇ ਵਿੱਚ ਕਿਸਾਨੀ ਅ, ਦਾ ਜ਼ਿਕਰ।
ਮੈਂ ਨਹੀਂ ਜੀ ਕਦੇ ਵੀ ਐਸੀ ਗੱਲ ਕੀਤੀ, ਨਾ ਮੈਂ ਕਰਾਂ।
ਜੀ
ਮੈਂ ਜਦ ਮੈਂ ਤੁਹਾਨੂੰ ਰੋਜ਼ ਕਹਿਣਾ, ਉਹ ਵੀਡੀਓ ਜੇ ਕੱਢ ਕੇ ਕੋਈ ਪਾਈ ਹੈ ਤਾਂ ਉਹਨੂੰ ਕੀ ਮੈਂ ਕਰਾਂ?
ਜੀ
ਮੈਂ ਤੁਹਾਨੂੰ ਰੋਜ਼ ਕਹਿਣਾ ਏ, ਉਹ ਪੁਰਾਣੀ ਵੀਡੀਓ ਕੱਲ ਉਹ ਉਹਦੇ ਨਾਲ ਕੀ ਕਰਨਾ ਚਾਹੁੰਦੇ ਆ? ਉਹ ਸਾਬਤ ਕੀ ਕਰਨਾ ਚਾਹੁੰਦੇ ਆ? ਮੈਂ ਜਦੋਂ ਕਹਿਣਾ, ਮੈਂ ਸਵਾਲ ਕੋਈ ਵੀਡੀਓ ਪਾਉਣ,
ਜੀ, ਇੱਕ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਆ ਮਾਫੀ ਮੰਗੀ, ਉਹਨਾਂ ਨੇ ਕਿਹਾ ਕਿ ਜਿਹੜੇ ਪੁਰਾਣੇ ਅ, ਅਕਾਲੀ ਦਲ ਦੇ ਜਿਹੜੇ ਵਰਕਰ ਹੈਗੇ ਨੇ, ਲੀਡਰ ਹੈਗੇ ਨੇ, ਉਹ ਇੱਕ ਪਲੇਟਫਾਰਮ ਤੇ ਆ ਜਾਓ। ਤਾਂ ਕੀ ਲੱਗਦਾ ਕਿ ਅਕਾਲੀ ਦਲ ਅ, ਜਿਹੜਾ ਆ ਹੁਣ
ਉਹ ਉਹ ਮਾਫੀ ਉਹ ਮਾਫੀ ਸਿਰਫ ਆਪਣਾ ਖਾਤਮਾ ਹੁੰਦੇ ਦੇਖ ਕੇ, ਆਪਣੇ ਸਰਵਾਈਵਲ ਲਈ, ਆਪਣੇ ਆਪਣੇ ਆਪ ਨੂੰ ਬਚਾਉਣ ਲਈ ਮਾਫੀ ਮੰਗੀ ਆ। ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਮਾਫੀ ਨਹੀਂ ਮੰਗੀ। ਉਹ ਉਹ ਨੌਜਵਾਨ ਜਿਹੜੇ ਦੋ ਗੁਰਸਿੱਖ ਬੈਠੇ ਸੀਗੇ ਉਹਨਾਂ ਨੂੰ ਮਾਰਿਆ, ਉਹਦੀ ਮਾਫੀ ਨਹੀਂ ਮੰਗੀ। ਉਹਨੇ ਮਾਫੀ ਸਿਰਫ ਮੰਗੀ ਆ ਵੀ ਮੇਰਾ ਜਿਹੜਾ ਮੂਧਾ ਵੱਜ ਗਿਆ ਭਾਂਡਾ, ਉਹਨੂੰ ਕਿਵੇਂ ਬਚਾਉਣਾ, ਉਹਦੇ ਲਈ ਉਹਦੇ ਮਾਫੀ ਮੰਗੀ ਆ, ਲੋਕ ਸਮਝਦੇ ਆ।
Ravneet Bittu ਦੇ ਇਸ ਬਿਆਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਆਪਣਾ ਬਿਆਨ ਜਾਰੀ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ Ravneet Bittu ਆਪਣੀ ਟਿਕਟ ਲੈਣ ਦੇ ਲਈ ਅਜਿਹੀ ਬਿਆਨਬਾਜ਼ੀ ਕਰ ਰਿਹਾ ਹੈ।
ਦੇਖੋ, ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣਾ ਇਹ Ravneet Bittu ਦੇ ਡੀਐਨਏ ਦੇ ਵਿੱਚ ਹੀ ਹੈ, ਪਰ ਜਿਹੜਾ ਅੱਜ ਦਾ ਬਿਆਨ ਹੈ ਉਹ ਮੈਨੂੰ ਟਿਕਟ ਲੈਣ ਦੀ ਮਜਬੂਰੀ ਵੱਧ ਜਾਪ ਰਿਹਾ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ Ravneet Bittu ਅਲੱਗ ਥਲੱਗ ਪੈ ਗਿਆ ਤੇ ਐਤਕੀ ਟਿਕਟ ਕੱਟੇ ਜਾਣ ਦੇ ਪੂਰੇ ਪੂਰੇ ਅਸਾਰ ਨੇ। ਕਾਰਨ ਸਪਸ਼ਟ ਹੈ, ਨਿੱਜੀ ਮੁਫਾਦਾਂ ਕਰਕੇ ਭਗਵੰਤ ਮਾਨ ਸਾਹਿਬ ਦਾ ਬੁਲਾਰਾ ਬਣਨਾ, ਸਰਕਾਰ ਦੀ ਹਮਾਇਤ ਕਰਨਾ ਔਰ ਸਰਕਾਰ ਦੇ ਮਾੜੇ ਕੰਮਾਂ ਨੂੰ ਵੀ ਸਲਾਹੁਣਾ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਕੰਮ ਕਰਤਾ ਮੁੱਖ ਮੰਤਰੀ ਭਗਵੰਤ ਮਾਨ। ਮੇਰਾ Ravneet Bittu ਸਾਹਿਬ ਨੂੰ ਸਿੱਧਾ ਸਿੱਧਾ ਸਵਾਲ ਹੈ ਕਿ ਭਰਾਵਾ, ਤੇਰੀ ਆਪਣੀ ਟਿਕਟ ਕਿਤੋਂ ਪੱਕੀ ਹੈ? ਕਾਂਗਰਸ ਨੇ ਦੇਣੀ ਨਹੀਂ, ਆਮ ਆਦਮੀ ਪਾਰਟੀ ਨੇ ਉਹਦੇ ਚਰਿੱਤਰ ਦੇ ਹਿਸਾਬ ਨਾਲ ਵਰਤ ਕੇ ਸਿੱਟ ਦੇਣਾ ਹੈ ਤੇ ਚੈਲੰਜ ਕਰਦੇ ਆਪਾਂ ਸ਼੍ਰੋਮਣੀ ਅਕਾਲੀ ਦਲ। ਸੋ ਵਾਜਬ ਹੋਊਗਾ ਕਿ ਪਹਿਲਾਂ ਟਿਕਟ ਲਿਆਓ, ਕਿਹੜੀ ਪਾਰਟੀ ਤੋਂ ਚੋਣ ਲੜਨੀ ਹੈ, ਕਿਹੜੇ ਹਲਕੇ ਤੋਂ ਚੋਣ ਲੜਨੀ ਹੈ, ਫਿਰ ਆ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਗੱਲ ਕਰੀ ਔਰ ਫਿਰ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦਾ ਬਖੂਬੀ ਤੇ ਢੁਕਵਾਂ ਜਵਾਬ ਦੇ।
ਤਾਂ ਦੱਸ ਦਈਏ ਕਿ ਕਾਫੀ ਲੰਮੇ ਸਮੇਂ ਤੋਂ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਜਿਹੜੀ ਆਪਣੀ ਸਜ਼ਾ ਭੁਗਤ ਰਹੇ ਨੇ, ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅਤੇ SGPC ਦੇ ਵੱਲੋਂ ਰਾਹਤ ਦੀ ਜਿਹੜੀ ਮੰਗ ਕੀਤੀ ਜਾਂਦੀ ਹੈ ਤੇ ਕਈ ਤਰ੍ਹਾਂ ਦੀਆਂ ਅਪੀਲਾਂ ਜਿਹੜੀਆਂ ਕੇਂਦਰ ਸਰਕਾਰ ਨੂੰ ਕੀਤੀ ਜਾਂਦੀਆਂ ਨੇ, ਜਿਸ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਨੇ ਜਿਹੜੇ ਸਵਾਲ ਖੜੇ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪਰਿਵਾਰ ਤੇ ਹਮਲਾ ਕਰਨ ਵਾਲਿਆਂ ਨੂੰ ਲਗਾਤਾਰ ਇਹ ਬਾਹਰ ਕੱਢਣ ਦੀ ਜਿਹੜੀ ਅਪੀਲ ਕਰ ਰਹੇ ਨੇ, ਇਸ ਦਾ ਜਿਹੜਾ ਜਵਾਬ ਆ ਆਉਣ ਵਾਲੇ ਸਮਾਂ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜਨਤਾ ਹੀ ਦੇਵੇਗੀ। Bureau report, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।